ਛੁੱਟੀ ਦਾ ਹੁੰਦਾ ਤੇਰਾ, ਉਹੀ ਤੂੰ ਬਾਹਰ ਜਾਣ ਦਾ ਕਿਸੇ ਨਾ ਕਿਸੇ ਨਾਲ ਪ੍ਰੋਗਰਾਮ ਬਣਾ ਲੈਂਦਾ। ਮੈਨੂੰ ਤਾਂ ਐਂ ਸੀ ਵੀ ਚੱਲ ਘਰੇ ਕੋਈ ਕੰਮ ਧੰਦਾ ਕਰੂਗਾ।
ਚੱਲ।
ਕੰਮ ਧੰਦੇ ਨੂੰ ਇੱਥੇ ਹੀ ਬੜਾ ਵਿਆਹ ਰੱਖਿਆ ਹੋਇਆ।
ਬੜਾ ਵਿਆਹ ਨਹੀਂ ਮੰਮੀ, ਕੰਮ ਧੰਦੇ ਨੂੰ ਕਿਹੜਾ ਇੱਥੇ ਕੋਈ ਵਿਆਹ ਧਰਿਆ?
ਵਿਆਹ ਧਰਿਆ ਹੋਇਆ, ਇੱਕ ਦਿਨ ਤਾਂ ਹੁੰਦਾ ਮੇਰਾ ਘੁੰਮਣ ਦਾ।
ਇੱਕੋ ਹੀ ਗੱਲ।
ਕੰਮ ਧੰਦੇ ਨੂੰ ਦੱਸ ਇੱਥੇ ਕਿਹੜਾ ਕੰਮ ਰੁਲਦੇ ਫਿਰਦੇ ਨੇ, ਐ ਨਹੀਂ ਕੁਛ ਬੋਲ।
ਹੂੰ ਕੰਮ ਧੰਦੇ ਨੂੰ ਕੀ ਮੰਮੀ ਇੱਥੇ ਵਿਆਹ ਧਰਿਆ ਵੀ ਸਾਰੇ ਕੰਮ ਰੁਲਦੇ ਫਿਰਦੇ ਨੇ।
ਇੱਥੇ ਵਿਆਹ ਧਰਿਆ। ਹਾਂ, ਥੋੜਾ ਸਲੋ ਬੋਲ।
ਆਰਾਮ ਨਾਲ ਬੋਲੀ, ਨਾਲੇ ਕਾਹਲੀ ਨਾ ਕਰੀ।
ਮੈਨੂੰ ਵੀ ਇੱਕ ਮਸਾਂ ਐਤਵਾਰ ਆਉਂਦਾ ਹੈ।
ਹਾਂ, ਕਾਹਲੀ ਨਹੀਂ ਕਰਨੀ।
ਕਾਹਲੀ
ਤੁਹਾਨੂੰ ਪਤਾ ਤਾਂ ਹੈਗਾ, ਖੜ ਜਾ, ਮੇਰੇ ਗਲੇ 'ਚ ਆ ਗਿਆ।
ਕਾਹਲੀ ਕਰਦਾ ਹੈ।
ਕਾਹਲੀ ਕਰਦਾ ਤੂੰ।
ਮੈਨੂੰ ਕੰਮ ਤੋਂ ਕਿੱਥੇ ਵਿਹਲ ਮਿਲਦੀ ਆ।
ਇੰਨਾ ਕੀ ਕਹਿਣਾ ਸੀ ਨੀ?
ਹੋਰ ਨਾਲ ਦੀ ਨਾਲ ਕਰਦੇ
ਹੋਰ ਕੀ ਕਹਿਣਾ ਸੀ?
ਅੱਛਾ ਅੱਛਾ ਅੱਛਾ, ਨਹੀਂ ਨਹੀਂ, ਮੈਨੂੰ ਐ ਹੋ ਗਿਆ ਵੀ ਕਿਤੇ।
ਨਾਲ ਦੀ ਨਾਲ ਤੁਸੀਂ ਬੋਲਣਾ।
ਮੈਂ ਤਾਂ ਪੁੱਤ ਤੈਨੂੰ ਐਂ ਕਹਿੰਦੀ ਸੀ ਵੀ ਅੱਜ ਤੂੰ ਘਰੇ ਐ, ਮਿਸਤਰੀ ਨੂੰ ਬੁਲਾ ਲੈਂਦਾ, ਉਹ ਅਲਮਾਰੀ ਦਾ ਲੋਕ ਜਿਹਾ ਠੀਕ ਕਰਾ ਲੈਂਦਾ, ਕਿੰਨੇ ਦਿਨ ਹੋ ਗਏ।
ਹੂੰ ਚੱਲ।
ਮੰਮੀ, ਮੈਂ ਉਹਨੂੰ ਕਰਿਆ ਹੋਇਆ ਫੋਨ, ਉਹ ਕਹਿੰਦਾ ਮੈਂ ਸ਼ਾਮ ਨੂੰ ਆਊਂ, ਉਦੋਂ ਤੱਕ ਤਾਂ ਮੈਂ ਵੀ ਆ ਜਾਊਂ।
ਉਦੋਂ ਤੱਕ ਤਾਂ ਸ਼ਾਇਦ ਮੈਂ ਵੀ ਮੁੜਿਆ ਵਾਂ।
ਨਹੀਂ, ਸ਼ਾਇਦ ਕੀ ਪੱਕਾ ਆ ਹੀ ਜਾਊਂਗਾ ਮੈਂ।
ਚੱਲ ਕੋਈ ਨਹੀਂ, ਉਦੋਂ ਤੱਕ ਤਾਂ ਮੈਂ ਵੀ ਆ ਜੂ।
ਇਹ ਮਰਜ਼ੀ ਹੈ, ਜਦੋਂ ਤੂੰ ਕਹੇਂਗਾ ਨਾ ਆਪਾਂ ਉਦੋਂ ਬਾਅਦ ਚੱਲਾਂਗੇ।
ਚੱਲ ਠੀਕ ਆ ਮੰਮੀ, ਮੈਨੂੰ ਐਂ ਦੱਸ, ਦੀਦੀ ਦਾ ਫੋਨ ਫੋਨ ਆਇਆ ਕੋਈ?
ਅੱਗੇ ਦਾ ਕਹਿ ਵੀ ਕਿਵੇਂ ਨੇ ਉਹ, ਠੀਕ ਠਾਕ ਨੇ?
ਕਿਵੇਂ ਨੇ ਉਹ, ਠੀਕ ਠਾਕ ਨੇ? ਹਾਂ ਮੰਮੀ, ਮੋੜਨੇ ਹੀ ਚਾਹੀਦੇ ਨੇ ਜਿਹੜੇ ਹੱਥ ਧਾਰੇ ਲਏ ਨੇ। ਮੇਰੇ ਕਿਹੜਾ ਇੱਧਰ ਟਰਾਲੇ ਚੱਲਦੇ ਨੇ,
ਹੂੰ
ਮੋੜਨੇ ਹੀ ਨੇ।
ਬਹੁਤ ਜ਼ਿਆਦਾ।
ਇਹ ਨਹੀਂ ਟਿਕਦਾ ਮਾਈਕ ਖੋਣਾ।
ਨਾ।
ਉੱਥੇ
ਜਾ ਪਰੇ, ਕੀ ਕਰੀ ਯਾਰ?
ਤੈਨੂੰ ਪਤਾ ਵੀ ਗੱਡੀ ਕਿੱਥੇ ਵੜੂਗੀ, ਜੇ ਘਰ ਹੋਊ, ਜਗ੍ਹਾ ਹੋਊ।
ਕੋਈ ਖੁੱਲੀ ਜਗ੍ਹਾ ਤੇ ਘਰ ਪਾਉ।
ਨਹੀਂ, ਅਸੀਂ ਪਹਿਲਾਂ ਤਾਂ ਉਹ ਕਿਤੇ ਖੁੱਲੀ ਜਗ੍ਹਾ ਤੇ ਘਰ ਬਣਾਉਂਦਾ, ਫੇਰ ਗੱਡੀ ਲੈਂਦਾ, ਸੋਹਣਾ ਲੱਗਦਾ।
ਇੰਨਾ ਕੁ ਕੰਮ ਸੀ।
ਹਜੇ ਵੀ ਆਏ ਵੀ ਨਹੀਂ ਕਿਹਾ ਵੀ ਗੱਡੀ ਅੰਦਰ ਆਉਂਦੀ।
ਹੋਰ।
ਉਹ ਹੁਣ ਖੁੱਲੀ ਜਗ੍ਹਾ ਤੇ ਗੱ- ਗੱਡੀ ਅੰਦਰ ਹੀ ਆਊਗੀ, ਹੁਣ ਹੋਰ ਕੀ ਆਊਗੀ ਦੱਸ।